ਇਹ ਨਾ ਕਾਲਜਾਂ ਦੇ ਮਲਾਜ਼ਮਾਂ ਨੂੰ ਮਤਲਾਂੇ ਤੰਗ ਪ੍ਰੇਸ਼ਾਨ ਕਰਨਾ ਮਤਲਬ ਬਿਲਕੁਲ ਹੀ ਨਜਾਇਜ਼ ਗੱਲ ਆ ਔਰ ਇਹ ਨਹੀਂ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਐਸਜੀਪੀਸੀ ਨੂੰ ਅਸੀਂ ਮੀਡੀਆ ਰਾਹੀਂ ਫੀਲ ਕਰਦੇ ਆ ਕਿ ਉਹ ਇਸ ਕਿਸੇ ਦੀ ਗੱਲ ਨਾ ਕਰਨ ਮੈਂ ਹੁਣੇ ਪੇ ਟੌੜੇ ਵਿੱਚ ਆਇਆ ਪ੍ਰੋਗਰਾਮ ਦੇਖਣ ਲਈ ਮੈਨੂੰ ਦੱਸਿਆ ਹਰਿੰਦਰਪਾਲ ਟੌੜਾ ਹੋਰਾਂ ਨੇ ਸਤਿੰਦਰ ਚਤਵਿੰਦਰ ਸਿੰਘ ਟੌੜਾ ਹੋਰਾਂ ਨੇ ਪਿੰਡ ਦੇ ਸਾਰੇ ਆਪਣੇ ਭੁੱਲੇ ਹੋਰਾਂ ਨੇ ਸਾਰਿਆਂ ਨੇ ਮੇਰੇ ਕੋ ਹੈਰਾਨ ਨਹੀਂ ਦੀ ਗੱਲ ਹੈ ਵੀ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਵਿੱਚ ਖਾਸ ਤੌਰ ਤੇ ਕਾਲਜਸ ਦੇ ਵਿੱਚ ਸਕੂਲਾਂ ਦੇ ਵਿੱਚ ਤੇ ਗੁਰਦੁਆਰਾ ਸਾਹਿਬਾਨਾਂ ਉਹਨਾਂ ਦੀਆਂ ਛੁੱਟੀਆਂ ਘਟਦੀਆਂ ਉਹਨਾਂ ਤੋਂ ਰੋਕ ਲਾ ਦਿੱਤੀ ਵੀ ਤੁਸੀਂ ਛੁੱਟੀ ਨਹੀਂ ਲੈ ਸਕਦੇ ਵੀ ਤੁਹਾਨੂੰ ਹਾਜ਼ਰੀ ਤੁਹਾਡੀ ਗੁਰਦੁਆਰਾ ਦੁਖਦਵਾਨ ਸਾਹਿਬ ਲੱਗੇਗੀ ਇਹ ਤਾਂ ਬਹੁਤ ਵੱਡੀ ਇਜਾਜ਼ਤੀ ਹੈ ਔਰ ਮੈਂ ਸਮਝਦਾ ਕਿ ਜਿਹੜੀ ਪੰਥ ਦੀ ਜਮਾਤ ਇਹਨੂੰ ਮਤਲਬ ਬਿਲਕੁਲ ਇੱਕ ਮੁੱਠੀ ਚ ਲੈਣਾ ਇੱਕ ਬੰਦੇ ਦੇ ਹੱਥ ਚ ਦੇਣਾ ਇਹ ਤਾਂ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਔਰ ਮੈਂ ਸਮਝਦਾ ਜਦੋਂ ਟੋੜਾ ਸਾਹਿਬ ਦੇ ਸ਼ਤਾਬ ਦੀ ਸਮਾਗ ਮਨਾ ਰਹੇ ਹੋਈਏ ਇਹ ਤਾਂ ਫਿਰ ਉਹਨਾਂ ਦੀ ਆਤਮਾ ਨੂੰ ਤਰਫਾਉਣ ਵਾਲੀ ਗੱਲ ਆ ਇਹ ਤਾਂ ਬਹੁਤ ਵੱਡੀ ਵੰਗਾਰ ਆ ਪੰਥ ਲਈ ਔਰ ਖਾਸ ਤੌਰ ਤੇ ਇਹ ਤਾਂ ਇੱਕ ਸਾਡਾ ਜਿਵੇਂ ਕਹਿੰਦੇ ਆ ਵੀ ਮਨੁੱਖੀ ਅਧਿਕਾਰ ਆ ਇਹ ਤਾਂ ਹਰ ਬੰਦੇ ਦਾ ਹਰ ਮੁਲਾਜ਼ਮ ਦਾ ਹੱਕ ਆ ਮਤਲਬ ਆਪਣੀ ਛੁੱਟੀ ਲੈਣਾ ਤੇ ਛੁੱਟੀ ਤੇ ਵੀ ਰੋਕ ਲਾਉਣੀ ਆ ਪਿੰਡਾਂ ਨੇ ਦੱਸਿਆ ਤਾਂ ਮੈਨੂੰ ਬੜੀ ਹੈਰਾਨੀ ਹੋਈ ਆ ਔਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਸਾਨੂੰ ਮਤਲਬ ਇਸ ਗੱਲ ਤੇ ਮਜਬੂਰ ਨਾ ਕਰਨਾ ਅਸੀਂ ਨਹੀਂ ਚਾਹੁੰਦੇ ਅਸੀਂ ਆਪਣੇ ਨਾਲ ਲੜਨਾ ਅਸੀਂ ਲੜਨ ਬਾਅਦ ਤੇ ਸਾਨੂੰ ਸਰਕਾਰਾਂ ਅਜੇ ਸਾਹਮਣੇ ਨੇ ਲੜਨ ਬਾਅਦ ਤੇ ਸਾਡੇ ਸਾਹਮਣੇ ਬੰਦੀ ਸਿੱਖਾਂ ਦੀ ਰਿਹਾਈ ਦੇ ਮਸਲੇ ਨੇ ਲੜਨ ਬਾਅਦ ਤੇ ਸਾਨੂੰ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਉਹਨਾਂ ਦੇ ਲਈ ਜੂਝਣ ਦੀ ਲੋੜ ਆ ਨੰ ਲੜਨ ਬਾਅਦ ਤੇ ਸਾਨੂੰ ਅੱਜ ਆਪਣੇ ਸਮਾਜ ਨੂੰ ਸੁਧਾਰਨ ਲਈ ਇੱਕ ਸੁਚੇਤ ਲਹਿਰ ਪੈਦਾ ਕਰਨ ਦੀ ਲੋੜ ਆ ਤੇ ਜੇ ਅਸੀਂ ਇਸ ਗੱਲ ਆ ਵਿੱਚ ਉਲਝਾਂਗੇ ਤਾਂ ਬੜਾ ਵੱਡਾ ਨੁਕਸਾਨ ਅਸੀਂ ਆਪਣੀਆਂ ਸੰਸਥਾਵਾਂ ਦਾ ਕਰਾਵਾਂਗੇ ਔਰ ਜਿਸ ਮਹਾਨ ਸ਼ਖਸੀਅਤ ਦੇ ਲਈ ਅਸੀਂ ਇਹ ਉਹਨਾਂ ਦਾ 100ਵਾਂ ਜਨਮ ਦਿਨ ਮਨਾਉਣ ਲਈ ਖੁਸ਼ੀਆਂ ਦੇਖੋ ਪਿੰਡ ਦੇ ਵਿੱਚ ਇੱਕ ਪਾਸੇ ਤਾਂ ਰੋਸ਼ਨੀ ਕਰੀ ਪਈ ਆ ਦੀਵਾਲੀ ਤੋਂ ਵੀ ਵੱਧ ਚਮਕਾਇਆ ਪਿਆ ਪਿੰਡ ਦੂਜੇ ਪਾਸੇ ਜਿਹੜੇ ਮੁਲਾਜ਼ਮਾਂ ਨੂੰ ਛੁੱਟੀ ਤੇ ਪਾਵਨ ਦੀ ਲਾਤੀ ਮੇਰਾ ਖਿਆਲ ਆ ਵੀ ਉਹਨਾਂ ਦੇ ਮਨਤੇ ਕੀ ਬੇਇਜ਼ਤੀ ਹੋਏਗੀ ਉਹਨਾਂ ਨੂੰ ਤੜਫਾਉਣ ਵਾਲੀ ਗੱਲ ਆ ਸੋ ਇਸ ਤਰ੍ਹਾਂ ਦਾ ਕਦਮ ਨਾ ਚੁੱਕਣਾ ਮੈਂ ਮਾਨ ਜੋ ਪ੍ਰਧਾਨ ਸਾਹਿਬ ਐਸਡੀਪੀਸੀ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਪਾਸੇ ਤੁਰੰਤ ਰੋਕਣ ਇਹਦੇ ਵਿਅਕਤੀ ਬਿਲਕੁਲ ਆਪਣੀ ਮਨਮਰਜ਼ੀਆਂ ਕਰ ਰਹੇ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਮਨਮਰਜ਼ੀ ਨਾਲ ਵਰਤਣਾ ਰਹੇ ਨੇ ਉਹਨਾਂ ਨੂੰ ਰੋਕਣ ਇਸ ਪਾਸੇ ਜਾਣ ਤੋਂ ਇਹ ਮੈਂਬਰ ਐਸਡੀਪੀਸੀ ਖੜੇ ਨੇ ਜਲਦੀਪ ਕੌਰ ਸਾਡੇ ਮੈਂਬਰ ਐਸਡੀਪੀਸੀ ਆ ਔਰ ਮਤਲਬ ਦੇਖੋ ਟੌੜਾ ਸਾਹਿਬ ਪ੍ਰਧਾਨ ਰਹੇ ਨੇ ਜੀ ਸੰਸਥਾ ਦੇ ਇਹ ਕਾਲਜ ਜਿਆਦਾਤਰ ਜਿਹੜੇ ਬਣੇ ਨੇ ਮੈਂ ਤਾਂ ਮੈਕਸੀਮਮ ਪੰਜਾਬ ਦੇ ਦੇ ਵਿੱਚ ਐਸਡੀਪੀਸੀ ਦੇ ਅਦਾਰੇ ਟੌੜਾ ਸਾਹਿਬ ਦੀ ਪ੍ਰਧਾਨਗੀ ਹੇਠਾਂ ਹੀ ਬਣੇ ਹੋਏ ਨੇ ਪਰ ਇਹ ਇਲਾਕੇ ਦੇ ਸਾਰੇ ਉਹਨਾਂ ਦੀ ਪ੍ਰਧਾਨਗੀ ਹੇਠ ਬਣੇ ਹੋਏ ਨੇ ਤੇ ਇਹਨਾਂ ਕਾਲਜਾਂ ਦੇ ਮਲਾਜ਼ਮਾਂ ਨੂੰ ਮਤਲਬ ਐ ਤੰਗ ਪ੍ਰੇਸ਼ਾਨ ਕਰਨਾ ਮਤਲਬ ਬਿਲਕੁਲ ਹੀ ਨਜਾਇਜ਼ ਗੱਲ ਆ ਔਰ ਇਹ ਨਹੀਂ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਐਸਡੀਪੀਸੀ ਨੂੰ ਅਸੀਂ ਮੀਡੀਆ ਰਾਹੀਂ ਫੀਲ ਕਰਦੇ ਆ ਕਿ ਉਹ ਇਸ ਕਿਸੇ ਦੀ ਗੱਲ ਨਾ ਕਰਨ